ਕਰਮੋਂ ਮਿਹਣਾ ਮਾਰਿਆ ਇਹ ਗੰਗਾ ਨਪੁੱਤੀ, ਮਾਤਾ ਗੰਗਾ ਰਾਤ ਨਾ ਸੀ ਸਾਰੀ ਸੁੱਤੀ। ਆਖਿਆ ਸੀ ਗੁਰਦੇਵ ਨੂੰ ਤੁਸੀਂ ਭਰਮ ਨਿਵਾਰੋ, ਮੈਂ ਨਿਭਾਗਣ ਜੀਵ ਤੇ ਤੁਸੀਂ ਕਰਮ ਗੁਜ਼ਾਰੋ। ਭਰਦੈ ਝੋਲੀ ਜਗਤ ਦੀ ਪੁੱਤ ਬਖਸ਼ੋ ਦਾਤਾ, ਦਿਲ ਦੀਆਂ ਜਾਣੀ ਜਾਣ ਹੈ ਤੂੰ ਖੁਦ ਹੀ ਗਿਆਤਾ। ਪਏ ਸ਼ਰੀਕ ਵੀ ਹੁਣ ਮਾਰਨ ਲੱਗੇ, ਮਾਰ ਮਾਰ ਕੇ ਬੋਲੀਆਂ ਦਿਲ ਸਾੜਨ ਲੱਗੇ। ਸਤਿਗੁਰ ਆਖਿਆ ਫਿਕਰ ਨਾ ਹੁਣ ਕਰ ਤੂੰ ਗੰਗਾ, ਰੱਬ ਹੈ ਜੋ ਵੀ ਕਰ ਰਿਹਾ ਸਭ ਹੁੰਦਾ ਚੰਗਾ। ਸਤਿਗੁਰ ਹੀ ਸਭ ਮੇਲਦਾ ਆਪੇ ਵਿਉ ਵਿਧੀਆਂ, ਬਾਬੇ ਬੁੱਢੇ ਕੋਲ ਨੇ ਸਭ ਰਿੱਧੀਆਂ ਸਿੱਧੀਆਂ। ਮਾਤਾ ਗੰਗਾ ਤੁਰ ਪਈ ਤੇ ਕਰੀ ਤਿਆਰੀ, ਪਾ ਘੋੜਿਆਂ ਤੇ ਕਾਠੀਆਂ ਤੇ ਕਰੀ ਸਵਾਰੀ। ਬਾਬੇ ਬੁੱਢੇ ਦੇਖੀਆਂ ਜਦ ਉੱਡੀਆਂ ਧੂੜਾਂ, ਗੁਰੂ ਕਿਆਂ ਨੂੰ ਪੈ ਗਈਆਂ ਕੀ ਖੌਰੇ ਪੀੜਾਂ। ਮਾਤਾ ਗੰਗਾ ਪਹੁੰਚ ਕੇ ਸੀ ਅਰਜ ਗੁਜ਼ਾਰੀ, ਔਲਾਦ ਬਿਨਾਂ ਹਾਂ ਭਟਕਦੀ ਮੈਂ ਕਰਮਾ ਮਾਰੀ। ਦਾਤ ਪੁੱਤ ਦੀ ਦੇ ਦਿਓ ਮੈਂ ਹਾਂ ਦੁਖਿਆਰੀ, ਬਾਬੇ ਕੀਤਾ ਬਚਨ ਸੀ ਸੁਣ ਮਾਤ ਪਿਆਰੀ। ਜਾਓ ਪ੍ਰਗਟ ਹੋਏਗਾ ਜੋਧਾ ਗੁਣਕਾਰੀ, ਦਲ ਭੰਜਨ ਗੁਰ ਸੂਰਮਾ ਤੇ ਪਰ ਉਪਕਾਰੀ। ਕਰ ਅਰਜਨ ਪ੍ਰਗਟ ਹੋਇਆ ਇੱਕ ਬਾਲ ਪਿਆਰਾ, ਪ੍ਰਤਾਪ ਬੜਾ ਹੀ ਤੇਜ ਹੈ ਜਿਸ ਦਾ ਚਮਕਾਰਾ। ਸੋਧਣ ਧਰਤੀ ਚੜ੍ਹ ਪਿਆ ਉਹਨੇ ਕਰੀ ਤਿਆਰੀ, ਰੂਪ ਵਟਾਇਆ ਮੂਰਤੀ ਹਰ ਗੋਬਿੰਦ ਸਵਾਰੀ। ਦਰਦਮੰਦਾਂ ਦੇ ਦਰਦ ਦਾ ਉਹ ਬਣਿਆ ਸੀਰੀ, ਬੈਠ ਤਖਤ ਤੇ ਧਾਰ ਲਈ ਉਹਨੇ ਮੀਰੀ ਪੀਰੀ। ਭੈਣੀ ਵਾਗੇ ਵਾਲਿਆ ਧੰਨ ਸਤਿਗੁਰ ਪੂਰਾ, ਪੁੱਤ ਗੰਗਾ ਦਾ ਸੂਰਮਾ ਕਰਨੀ ਦਾ ਪੂਰਾ। ਪੁੱਤ ਗੰਗਾ ਦਾ ਸੂਰਮਾ ਕਰਨੀ ਦਾ ਪੂਰਾ।